ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਮੌਸਮ ਦੀ ਗੱਲ ਕਰਦੇ ਹਾਂ ਕਿ ਜਿਹੜਾ 18 ਤਰੀਕ ਨੂੰ ਵਰਖਾ ਹੋਣੀ ਹੈ, ਉਹਦੇ ਕੀ ਹਾਲਾਤ ਨੇ। ਭਾਵੇਂ ਕਿ ਤੁਸੀਂ ਇਹ ਜਾਣ ਚੁੱਕੇ ਹੋ ਕਿ ਇਹ ਸਿਸਟਮ ਕਮਜ਼ੋਰ ਹੈ, ਇਹ ਸਿਸਟਮ ਦੇ ਵਿੱਚ ਇੰਨਾ ਜ਼ਿਆਦਾ ਦਮ ਨਹੀਂ ਹੈਗਾ, ਠੀਕ ਹੈ। ਅੱਜ ਇਸ ਸਮੇਂ 17 ਫ਼ਰਵਰੀ 2026 ਹੈ ਤੇ ਰਾਤ ਦੇ ਲਗਭਗ 9 ਵੱਜ ਚੁੱਕੇ ਹੈ। ਤਾਂ ਦੋਸਤੋ, ਇਸ ਸਿਸਟਮ ਦੇ ਨੇ ਸ਼ੁਰੂਆਤ ਕਰਤੀ ਹੈ, ਪਰੰਤੂ ਇਹਦੇ ਨਾਲ ਵਰਖਾ ਕੋਈ ਜ਼ਿਆਦਾ ਏਰੀਆ ਕਵਰ ਨਹੀਂ ਕਰ ਰਹੀ, ਘੱਟ ਹੀ ਕਵਰ ਕਰ ਰਹੀ ਹੈ, ਆਪਾਂ ਪਹਿਲੇ ਦਿਨ ਤੋਂ ਹੀ ਜਾਣਦੇ ਹਾਂ। ਹੁਣ ਜੇ ਆਪਾਂ ਗੱਲ ਕਰੀਏ ਤਾਂ ਅੱਜ ਕੁਝ ਜਗ੍ਹਾ ਮੀਂਹ ਪਿਆ, ਕੱਲ੍ਹ ਨੂੰ ਵੀ ਕੁਝ ਜਗ੍ਹਾ ਮੀਂਹ ਪੈਣਾ ਹੈ। ਪੰਜਾਬ 'ਚ ਕੁਝ ਜਗ੍ਹਾ ਤੇ, ਹਰਿਆਣੇ ਦੇ ਵਿੱਚ ਤੇ ਰਾਜਸਥਾਨ 'ਚ ਗੜਿਆਂ ਦਾ ਅਲਰਟ ਵੀ ਨਾਲ ਜਾਰੀ ਹੋਇਆ ਹੈ। ਅੱਜ ਵਰਖਾ ਥੋੜ੍ਹੀ ਹੋਈ ਹੈ, ਕੱਲ੍ਹ ਨੂੰ ਵੀ ਥੋੜ੍ਹੀ ਹੋਣੀ ਹੈ, ਪਰ ਅਸੀਂ ਕੱਲ੍ਹ ਵੀ ਬੇਨਤੀ ਕੀਤੀ ਸੀਗੀ ਕਿ ਆਪਾਂ ਅਗਲੇ 24 ਘੰਟੇ ਦੇ ਲਈ ਪਾਣੀ ਕਣਕ ਦਾ ਰੋਕ ਦਈਏ। ਕਾਹਤੋਂ ਰੋਕ ਦਈਏ? ਮੀਂਹ ਤਾਂ ਜ਼ਿਆਦਾ ਨਹੀਂ ਹੈਗਾ, ਪਰ ਕਿਉਂਕਿ ਹਵਾ ਦੇ ਤੇਜ਼ ਬੁੱਲੇ ਆ ਸਕਦੇ ਆ, ਕਈ ਵਾਰੀ ਫਿਰ ਕਣਕ ਪਾਣੀ ਲੱਗੇ ਵਾਲੀ ਭਾਰੀ ਕਣਕ ਹੁੰਦੀ ਡਿੱਗ ਪੈਂਦੀ ਹੈ, ਠੀਕ ਹੈ। ਹੁਣ ਤੁਸੀਂ ਦੇਖੋ ਤੁਹਾਡੇ ਮਾਨਚਿੱਤਰ ਤੇ ਕੀ ਹੈ ਕਿ ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਬਠਿੰਡਾ, ਮਾਨਸਾ, ਕੱਲ੍ਹ ਤੱਕ ਇਹ ਜ਼ਿਲ੍ਹੇ ਸੀਗੇ। ਹੁਣ ਨਾਲ ਐਡ ਕਰਤੇ ਇਹਨਾਂ ਨੇ ਮੋਗਾ, ਬਰਨਾਲਾ, ਸੰਗਰੂਰ, ਪਟਿਆਲਾ, ਲੁਧਿਆਣਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਦੇ ਬੁੱਲੇ ਚੱਲ ਸਕਦੇ ਆ, ਹਲਕੀ ਵਰਖਾ, ਕਿਤੇ ਛਰਾਟੇ ਆ ਸਕਦੇ ਆ, ਕਿਤੇ ਇਹ ਛਿੱਟੇ ਪੈ ਸਕਦੇ ਆ, ਹਲਕਾ ਮੀਂਹ ਪੈ ਸਕਦਾ, ਠੀਕ ਹੈ। ਇੱਕਾ ਦੁੱਕਾ ਥਾਵਾਂ ਤੇ ਗੜੇ ਵੀ ਪੈ ਸਕਦੇ, ਇਹ ਅਲਰਟ ਹੈ। ਜੇ ਤੁਸੀਂ ਹਰਿਆਣਾ ਦੀ ਗੱਲ ਕਰੋਗੇ ਤਾਂ ਹਰਿਆਣਾ ਦੇ ਵਿੱਚ ਆਹ ਜਿਹੜੇ ਜ਼ਿਲ੍ਹੇ ਆ, ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ ਤੇ ਮਹਿੰਦਰਗੜ੍ਹ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਔਰੇਂਜ ਅਲਰਟ ਹੋ ਗਿਆ। ਕਾਹਦੇ ਲਈ? ਗੜੇ ਵੀ ਪੈ ਸਕਦੇ 18 ਨੂੰ ਤੇ ਇੱਥੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਵੀ ਚੱਲ ਸਕਦੀਆਂ। ਬਾਕੀ ਜਿਹੜੇ ਜ਼ਿਲ੍ਹੇ ਹੈਗੇ ਆ, ਜਿਵੇਂ ਕਿ ਤੁਸੀਂ ਇੱਥੇ ਪੜ੍ਹ ਰਹੇ ਹੋ ਕਿ ਕੈਥਲ, ਕਰਨਾਲ, ਰਵਾਰੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ ਤੇ ਜੀਂਦ, ਇਹਨਾਂ ਜ਼ਿਲ੍ਹਿਆਂ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਤੇ ਕਿਤੇ ਤੇਜ਼ ਵਰਖਾ, ਮਾਫ ਕਰਨਾ, ਕਿਤੇ ਹਲਕੀ ਵਰਖਾ ਹੋ ਸਕਦੀ ਹੈ, ਠੀਕ ਹੈ। ਰਾਜਸਥਾਨ ਦੇ ਵਿੱਚ ਬੀਕਾਨੇਰ ਤੋਂ ਲੈ ਕੇ ਨਗੌਰ, ਆਪਣਾ ਅਨੂਪਗੜ੍ਹ, ਘੜਸਾਣਾ, ਪਦਮਪੁਰ, ਕਰਨਪੁਰ, ਹਨੂਮਾਨਗੜ੍ਹ, ਸ਼੍ਰੀ ਗੰਗਾਨਗਰ, ਇਸ ਏਰੀਏ 'ਚ ਹਲਕੀ ਵਰਖਾ ਹੋ ਸਕਦੀ ਹੈ ਤੇ ਏਰੀਆ ਜ਼ਿਆਦਾ ਪ੍ਰਭਾਵਿਤ ਨਹੀਂ ਹੋਏਗਾ ਮੀਂਹ ਦੇ ਨਾਲ, ਠੀਕ ਹੈ। ਤਾਂ ਇਹ ਮੈਂ 17 ਦਿਖਾ ਰਿਹਾ ਸੀ, ਜੈਸਲਮੇਰ ਤੇ ਬੈਠਾ ਸੀ, ਇਹ 18 ਦਾ, ਠੀਕ ਹੈ, ਇੱਥੋਂ ਬੀਕਾਨੇਰ ਤੋਂ ਉੱਪਰ ਨੂੰ। ਲੇਕਿਨ ਆਹ ਜਿਹੜੇ ਪੂਰਬੀ ਹਿੱਸਾ, ਪੂਰਬੀ ਹਿੱਸੇ ਦੇ ਵਿੱਚ ਗੜਿਆਂ ਦਾ ਅਲਰਟ ਹੈ। ਪੂਰਬੀ ਹਿੱਸੇ 'ਚ ਦੇਖ ਰਹੇ ਹੋ ਮੇਘ ਗਰਜਨ, ਗੜੇ, ਇਹ ਭੀਲਵਾੜਾ, ਬੂੰਦੀ, ਚਿਤੌੜਗੜ੍ਹ, ਦੌਸਾ, ਤਾਂ ਇਹ ਚੀਜ਼ਾਂ ਪੂਰਬੀ ਹਿੱਸੇ ਦੇ ਵਿੱਚ ਆ ਸਕਦੀਆਂ। ਲੇਕਿਨ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਕੇਵਲ ਮੇਘ ਗਰਜਨ ਤੇ ਵਜਰਪਾਤ ਦਾ ਅਲਰਟ ਹੈ, ਠੀਕ ਹੈ। ਇੱਧਰ ਕੋਈ ਗੜੇ ਬਹੁਤੇ ਨਹੀਂ, ਬਹੁਤ ਮਾੜਾ ਮੋਟਾ ਹੈ। ਜਿਹੜਾ ਆਪਣਾ ਰਹਿ ਗਿਆ ਯੂਪੀ, ਯੂਪੀ 'ਚ ਵੀ ਇੱਕਾ ਦੁੱਕਾ ਕਾਰਵਾਈ ਹੋ ਸਕਦੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਚੰਗੀ ਕਾਰਵਾਈ ਹੋ ਸਕਦੀ ਹੈ, ਜ਼ਿਆਦਾ ਕਾਰਵਾਈ ਤਾਂ ਨਹੀਂ, ਫਿਰ ਤੇਜ਼ ਹਵਾ ਤੇ ਦਾ ਅਲਰਟ ਉੱਥੇ ਹੈ, ਠੀਕ ਹੈ। ਤਾਂ ਇਹ ਸੀ ਦੋਸਤੋ ਮੌਸਮ। ਪਰ ਮੇਰੀ ਬੇਨਤੀ ਇਹੀ ਹੈ ਕਿ 4-5 ਦਿਨ ਤੋਂ ਆਪਾਂ ਲਗਾਤਾਰ ਵੀਡੀਓ ਪਾ ਰਹੇ ਹਾਂ ਇੱਥੇ, ਚੀਜ਼ਾਂ ਤਾਂ ਬਰਾਬਰ ਹੀ ਹੈ, ਪਰੰਤੂ ਚੇਂਜ ਕੀ ਹੋ ਰਿਹਾ ਕਿ ਬੇਨਤੀ ਹੈ ਕਿ ਵੀ ਜਿਵੇਂ ਹੁਣ ਆਪਾਂ ਕੱਲ੍ਹ ਨੂੰ 18 ਤਰੀਕ ਹੈ, ਆਪਣੀ ਕਣਕ ਪਾਣੀ ਮੰਗਦੀ ਹੈ, ਜੇ ਇੱਕ ਦਿਨ ਆਪਾਂ ਰੁਕ ਸਕਦੇ ਹਾਂ ਤਾਂ ਆਪਾਂ ਰੁਕ ਜਾਈਏ, ਕਿਉਂਕਿ ਅਚਾਨਕ ਹਵਾ ਦਾ ਬੁੱਲਾ ਆਵੇ, ਕਣਕ ਸਾਰੀ ਡੇਗ ਬੈਠੀ, ਉਹਦਾ ਕੋਈ ਫਾਇਦਾ ਨਹੀਂ। ਬਸ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।